P B Today channel ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਨਵਾਂਸ਼ਹਿਰ ਦੀ ਤਹਿਸੀਲ balachaur ਵਿਖੇ ਮੀਂਹ ਪੈਣ ਤੋਂ ਬਾਅਦ ਗਹੂਣ ਰੋਡ ਤੋਂ ਦਾਣਾ ਮੰਡੀ ਨੂੰ ਜਾਣ ਵਾਲੀ ਸੜਕ ਤਲਾਬ ਦਾ ਰੂਪ ਧਾਰਨ ਕਰ ਗਈ, ਜਿਸ ਵਿੱਚ ਬੱਚੇ ਮੀਂਹ ਦੇ ਬੰਦ ਹੋਣ ਤੇ ਵੀ ਨਹਾਉਂਦੇ ਰਹਿੰਦੇ ਹਨ, ਜਦਕਿ ਇਹ ਬਰਸਾਤੀ ਪਾਣੀ ਕਿਸੇ ਨਾ ਕਿਸੇ ਵੱਡੀ ਬਿਮਾਰੀ ਨੂੰ ਸੱਦਾ ਵੀ ਦੇ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਸੜਕ ਤੋਂ ਲੰਘ ਰਹੇ ਰਾਹਗੀਰਾਂ ਨੇ ਦੱਸਿਆ ਕਿ ਇੱਥੇ ਥੋੜ੍ਹਾ ਮੀਂਹ ਪੈਣ ਤੇ ਵੀ ਅਜਿਹੇ ਹੀ ਹਾਲਾਤ ਬਣੇ ਰਹਿੰਦੇ ਹਨ, ਜਿਸ ਕਰਕੇ ਪ੍ਰਸ਼ਾਸਨ ਨੂੰ ਬੰਦ ਸੀਵਰੇਜ ਨੂੰ ਖੋਲ੍ਹਣ ਲਈ ਪ੍ਰਬੰਧ ਕਰਨੇ ਚਾਹੀਦੇ ਹਨ। ਇਸ ਮੌਕੇ ਇੱਕ ਆਲਟੋ ਕਾਰ ਚਾਲਕ ਦੀ ਕਾਰ ਸੜਕ ਵਿੱਚ ਜ਼ਿਆਦਾ ਪਾਣੀ ਹੋਣ ਕਰਕੇ ਪਾਣੀ ਦੇ ਵਿੱਚ ਹੀ ਖੜ੍ਹ ਗਈ ਤੇ ਬੰਦ ਹੋ ਗਈ, ਜਿਸ ਨੇ ਕਿਹਾ ਕਿ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਵੀ ਇੱਥੋਂ ਦੇ ਮਾੜੇ ਹਾਲਾਤਾਂ ਵੱਲ ਧਿਆਨ ਨਹੀਂ ਦੇ ਰਿਹਾ। ਲੋਕ ਸੜਕ ਤੇ ਪਾਣੀ ਖੜਾ ਦੇਖ ਕੇ ਪਿੱਛੇ ਨੂੰ ਮੁੜ ਜਾਂਦੇ ਹਨ, ਕਿਉਂਕਿ ਕਈਆਂ ਦੇ ਮੋਟਰਸਾਈਕਲ ਪਾਣੀ ਵਿੱਚੋਂ ਲੰਘਣ ਸਮੇਂ ਬੰਦ ਹੋ ਜਾਂਦੇ ਹਨ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਸ਼ਹਿਰ ਵਿੱਚ ਸੀਵਰੇਜ ਪਾਇਆ ਹੋਇਆ ਹੈ, ਉਸ ਦੀ ਸਫਾਈ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਸਮੱਸਿਆ ਨਾ ਆ ਸਕੇ। ਆਓ ਇਸ ਸਮੱਸਿਆ ਤੋਂ ਪੀੜਤ ਲੋਕਾਂ ਤੋਂ ਪੁੱਛਦੇ ਹਾਂ ਉਹਨਾਂ ਦਾ ਕੀ ਹੈ ਹਾਲ, ਤੇ ਹੋਰ ਖਬਰਾਂ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜੀ, ਆਪਣਾ ਨਾਮ ਜੀ?
ਮੇਰਾ ਨਾਮ ਭਾਜੀ ਲੱਕੀ ਹੈ।
ਲੱਕੀ ਭਾਜੀ, ਕਿਆ ਗੱਲਬਾਤ ਹੋ ਗਈ? ਤੁਹਾਡੀ ਗੱਡੀ 'ਚ ਪਾਣੀ ਵੜ ਗਿਆ ਇੰਨਾ ਜ਼ਿਆਦਾ, ਕਿੱਦਾਂ ਹੋਇਆ ਇਹ?
ਭਾਜੀ ਆ ਪਾਣੀ ਦੇਖ ਲਓ ਤੁਸੀਂ ਕਿੰਨਾ ਖੜਾ। ਮੈਂ ਤਾਂ ਦੂਜੀ ਸਾਈਡ ਤੋਂ ਚੱਲਿਆ ਸੀਗਾ, ਉਹ ਗੂਰ ਰੋਡ ਤੋਂ, ਉੱਥੇ ਵੀ ਸ਼ਾਇਦ ਕੰਮ ਕਰਨ ਚੱਲਣ ਕਰਕੇ ਉਹ ਬੰਦ ਹੈ ਕੀਤਾ ਹੋਇਆ।
ਹੂੰ।
ਮੈਂ ਇੱਧਰੋਂ ਦੀ ਆ ਗਿਆ ਲੰਘਿਆ, ਇੱਕ ਕਾਰ ਪਹਿਲੇ ਲੰਘੀ ਵੀ, ਮੈਂ ਤਾਂ ਚਲੋ ਉਹਦੇ ਕਰਕੇ ਇੱਧਰ ਨੂੰ ਗੱਡੀ ਕਰਤੀ। ਪਾਣੀ ਦੇਖ ਲਓ ਤੁਸੀਂ ਕਿੰਨਾ ਹੈ, ਉਹ ਬੱਚੇ ਵਿੱਚ ਖੇਲ ਰਹੇ, ਉਹਨਾਂ ਨੂੰ ਬਿਮਾਰੀ ਬਹੁਤ ਲੱਗ ਸਕਦੀ ਹੈ। ਇਹ ਅੱਜ ਦਾ ਹੀ ਨਹੀਂ ਹੈਗਾ, ਇਹ ਤਾਂ ਪਹਿਲੇ ਵੀ ਇੱਦਾਂ ਹੀ ਹੋਇਆ। ਸੱਤ ਜੁਲਾਈ ਦੋ ਹਜ਼ਾਰ ਤੇਈ ਨੂੰ ਮੀਂਹ ਪਿਆ ਸੀਗਾ, ਪੂਰੇ ਪੰਜਾਬ 'ਚ ਹੀ ਸੀਗਾ ਤਕਰੀਬਨ। ਉਹ ਜਿੱਥੇ ਜਿੱਥੇ ਸੜਕਾਂ ਟੁੱਟੀਆਂ ਹੈਗੀਆਂ ਉਹ ਉੱਥੇ ਹੀ ਪਈਆਂ। ਸਰਕਾਰ ਪਤਾ ਨਹੀਂ ਕਿਉਂ ਕੁਛ ਵੀ ਨਹੀਂ ਕਰ ਰਹੀ ਹੈਗੀ। ਜੋ ਵੀ ਹੈ ਇਹ ਕੰਮ ਹੋਣੇ ਚਾਹੀਦੇ ਹੈਗੇ। ਇਹ ਲੋਕਾਂ ਨੂੰ ਇਹ ਇਹ ਆ ਪਾਣੀ ਨੇ ਖੜੇ ਨੇ ਕਿੰਨੀ ਬਿਮਾਰੀ ਫੈਲਾਣੀ ਹੈਗੀ। ਸਾਰੇ ਲੋਕਾਂ ਦਾ ਚੱਲਣ ਦਾ ਕੰਮ ਰੁਕਿਆ ਪਿਆ, ਕੋਈ ਕਿਤੇ ਨੂੰ ਮੰਡੀ ਨੂੰ ਆ ਰਿਹਾ, ਕੋਈ ਬਾਹਰ ਜਾ ਰਿਹਾ, ਕੋਈ ਬਾਈਕ ਵਾਲੇ ਦਾ ਤਾਂ ਜਮਾਂ ਹੀ ਔਖਾ। ਚਲੋ ਗੱਡੀ ਵਾਲਾ ਬੰਦਾ ਲੰਘ ਜੂਗਾ, ਬਾਈਕ ਵਾਲਾ ਤਾਂ ਕਿਸੇ ਸਾਈਡ ਤੋਂ ਲੰਘ ਹੀ ਨਹੀਂ ਸਕਦਾ ਹੈਗਾ। ਕੋਈ ਇਸ ਚੀਜ਼ ਦਾ ਹੱਲ ਨਹੀਂ ਹੈਗਾ। ਸੱਤ ਜੁਲਾਈ ਦੋ ਹਜ਼ਾਰ ਤੇਈ ਨੂੰ ਬਾਰਿਸ਼ ਹੋਈ ਸੀਗੀ, ਆਪਣੇ ਪੰਜਾਬ 'ਚ ਹੋਈ ਸੀ। ਸਾਰੇ ਜਿੱਥੇ ਜਿੱਥੇ ਖੱਡ ਟੁੱਟੀ ਹੈਗੀ ਉਹ ਉੱਥੇ ਪਿੰਡਾਂ ਵਾਲਿਆਂ ਨੇ ਆਪੇ ਹੀ ਆਪ ਖੁਦ ਮਿੱਟੀ ਪਾ ਕੇ ਆਪਣੇ ਸੜਕਾਂ ਵਗੈਰਾ ਸੈੱਟ ਕੀਤੀਆਂ, ਕਿ ਸਰਕਾਰ ਨੇ ਕਿਸੇ ਨੇ ਨਹੀਂ ਕੋਈ ਵੀ ਸੈੱਟ ਕੀਤੀ।
ਰਿਕਵਰੀ। ਤੇ ਹੁਣ ਇਹ ਹਾਲਾਤ ਇਦਾਂ ਦੇ ਬਣੇ, ਅੱਜ ਘੰਟਾ ਇੱਕ ਮੀਂਹ ਹੋਇਆ ਪਏ ਨੂੰ ਸਿਰਫ ਤੇ ਹਾਲਾ
ਭਾਜੀ ਘੰਟਾ ਵੀ ਕਿੱਥੇ, ਪੰਦਰਾਂ ਵੀਹ ਮਿੰਟ ਮੀਂਹ ਪਿਆ ਹੈਗਾ।
ਹੂੰ।
ਇਹਦਾ ਜੇ ਕੋਈ ਮੀਂਹ ਸਾਰਾ ਦਿਨ ਪੈ ਜਾਂਦਾ ਫਿਰ ਪਤਾ ਨਹੀਂ ਆਪ ਆੜ੍ਹਤੀ ਵਗੈਰਾ ਰਹਿੰਦੇ ਪਤਾ ਨਹੀਂ ਨਹੀਂ।
ਤੇ ਹੁਣ ਤੁਹਾਡੀ ਗੱਡੀ ਦਾ ਨੁਕਸਾਨ ਹੋਇਆ, ਪਾਣੀ ਬਿਲਕੁਲ ਭਰ ਗਿਆ ਗੱਡੀ ਦੇ ਵਿੱਚ। ਹੁਣ ਕੀ ਲੱਗਦਾ ਹੈ, ਤੁਹਾਡੀ ਗੱਡੀ ਹੁਣ ਸਟਾਰਟ ਹੋਣ ਵਾਲੀ ਹੈ, ਹੋ ਸਕਦੀ ਆ?
ਨਾ ਹੁਣ ਭਾਜੀ ਕਿੱਥੇ ਹੋਣੀ, ਇਹ ਤਾਂ ਹੁਣ ਮਕੈਨਿਕ ਦੇ ਲੈ ਕੇ ਜਾਵਾਂਗੇ ਤਾਂ ਹੋਊਗੀ, ਬੁਲਾਉਣਾ ਪੈਣਾ ਮਕੈਨਿਕ।
ਮਕੈਨਿਕ ਬੁਲਾਉਣਾ ਪਊ, ਬੁਲਾਉਣਾ ਪੈਣਾ। ਤੁਹਾਡੀ ਗੱਡੀ ਵਿੱਚ ਬੈਠੇ ਤੁਹਾਡੇ ਇਹ ਹਾਲਾਤ ਬਣ ਗਏ, ਜਿਹੜੇ ਮੋਟਰਸਾਈਕਲ ਤੇ ਜਾਂਦੇ ਉਹਨਾਂ ਦੇ ਕੀ ਹਾਲ ਆ?
ਭਾਈ ਹਾਂ, ਉਹਨਾਂ ਦਾ ਬਹੁਤ ਬੁਰਾ ਹਾਲ ਹੈ ਭਾਜੀ, ਜ਼ਿਆਦਾ ਬੁਰਾ ਹਾਲ ਹੈ। ਮੈਂ ਤਾਂ ਇੱਕ ਕਿਸਮ ਦਾ ਡਰ ਗਿਆ ਸੀ, ਮੈਂ ਕਿਹਾ ਚਲੋ ਗੱਡੀ ਵੀ ਇੱਦਾਂ ਬਣੀ ਹੋ ਗਈ।
ਅੱਛਾ, ਗੱਡੀ ਡਾਵਾਂਡੋਲ ਹੋ ਗਈ ਸੀ।
ਹਾਂਜੀ।
ਸਹੀ।
ਜੀ, ਆਪਣਾ ਨਾਮ ਜੀ?
ਸੁਰੇਸ਼ ਕੁਮਾਰ।
ਸੁਰੇਸ਼ ਜੀ, ਕੀ ਹਾਲਾਤ ਬਣੇ ਆ ਮੰਡੀਆਂ ਦੇ ਵਿੱਚ? ਤੁਸੀਂ ਦੇਖ ਸਕਦੇ ਹੋ ਪਾਣੀ ਇੱਦਾਂ ਖੜਾ ਆ। ਹਜੇ ਮੀਂਹ ਨੂੰ ਇੱਕ ਘੰਟਾ ਹੋਇਆ ਹਜੇ ਪਏ ਨੂੰ।
ਆਹ ਦੇਖ ਲਓ ਸਰ। ਸਰ, ਇਹਦੇ ਨਾਲ ਜਿਹੜੇ ਸੀਵਰੇਜ ਦੀ ਪਾਈ ਹੋਈ ਪੋਲ ਖੁੱਲਦੀ ਹੈ ਜੀ। balachaur ਦਾਣਾ ਮੰਡੀ ਦਾ ਹਾਲ ਦੇਖੋ ਤੁਸੀਂ, ਪਾਣੀ ਮਤਲਬ ਲੱਕ ਤੱਕ ਹੋਇਆ ਬਾਈ, ਇੱਥੋਂ ਤੱਕ ਉਚਾਈ, ਡੂੰਘਾ ਹੀ ਪਾਣੀ।
ਹੂੰ
ਆਹ ਦੇਖੋ, ਗੱਡੀ ਮਤਲਬ ਅੱਧੀ ਨਾਲੋਂ ਵੀ ਜ਼ਿਆਦਾ ਡੁੱਬ ਗਈ ਜੀ, ਜਿਹੜੀ ਆ ਰਹੀ ਗੱਡੀ ਹੈ ਜੀ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ।
ਹੂੰ
ਹਾਂਜੀ ਹਾਂਜੀ।
ਪਾਣੀ ਇੰਨਾ ਜ਼ਿਆਦਾ ਦੇਖੋ, ਗੱਡੀ ਵੀ।
ਇਹ ਇਹ ਪ੍ਰਸ਼ਾਸਨ ਦੇ ਸਾਰੇ ਕੰਮਾਂ ਨੂੰ ਬਿਆਨ ਕਰ ਰਹੇ ਆ ਜੀ।
ਹੂੰ
ਆਹ ਦੇਖੋ ਸਰ,
ਪਾਣੀ ਦੇਖੋ ਜੀ।
ਦੇਖੋ ਸਰ, ਪੈਂਟ ਵੀ ਭਿੱਜ ਗਈ, ਇੱਥੇ ਉੱਪਰ ਖੜੇ ਆ ਜੀ, ਜਦ ਕਿ ਦੋ ਫੁੱਟ ਉੱਪਰ ਖੜੇ ਅਸੀਂ, ਇੱਥੇ ਵੀ ਪਾਣੀ ਗੱਡੀ ਨਾਲ ਆ ਰਿਹਾ।
ਹੂੰ ਹੂੰ ਹੂੰ
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ। ਦੇਖੋ ਇੱਧਰ ਬਾਕੀ ਇਹਨਾਂ ਦੀਆਂ ਮਸ਼ੀਨਾਂ ਮਸ਼ੀਨਾਂ ਸਾਰੇ ਇਹ ਤੈਰ ਰਹੇ ਜੀ, ਨਹਾ ਕਾਹਦੇ ਰਹੇ, ਤੈਰਦੇ ਪਏ ਆ ਜੀ, ਤੈਰ ਰਹੇ ਆ ਜੀ ਬੱਚੇ।
ਉਹ ਬੱਚੇ ਨਹਾ ਰਹੇ ਆ ਜੀ ਪਾਣੀ 'ਚ? ਅੱਛਾ, ਤੈਰ ਰਹੇ ਆ। ਪਾਣੀ ਜ਼ਿਆਦਾ ਆਉਣ ਕਰਕੇ ਇਹਨਾਂ ਨੂੰ ਲੰਘ ਨਹੀਂ ਹੋ ਰਿਹਾ ਇਹਨਾਂ ਤੋਂ, ਹਨਾ?
ਬਹੁਤ ਜ਼ਿਆਦਾ ਪਾਣੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਿੱਕਤ ਹੈ। ਸਾਰੇ ਲੋਕ ਪਰੇਸ਼ਾਨ ਹੋਏ ਪਏ, ਇੱਧਰ ਉੱਧਰ ਕਿਸੇ ਪਾਸੇ ਨਹੀਂ ਜਾ ਹੁੰਦਾ ਜੀ, ਸਾਰੇ ਘੁੰਮਦੇ ਜੀ ਇੱਧਰ ਉੱਧਰ। ਮੈਂ ਤਾਂ ਆਪ ਖੁਦ ਜਾਣਾ ਸੀ ਗੂੰ ਰੋਡ ਤੇ, ਲੰਘਿਆ ਨਹੀਂ ਜਾ ਰਿਹਾ।
ਜਦ ਕਿ ਇਹ ਸ਼ਹਿਰ ਦੀ ਮੇਨ ਮੰਡੀ ਦਾ ਰਾਹ ਆ।
ਹਾਂ, ਮੇਨ ਇਹ ਮੇਨ ਦਾਣਾ ਮੰਡੀ ਹੈ ਜੀ, ਇਹ ਮੇਨ ਦਾਣਾ ਮੰਡੀ ਦਾ ਹਾਲ ਹੈ।
ਹੂੰ
ਨਾਲ ਹੀ ਇੱਥੇ ਇਹ ਬੀ ਐਸ ਐਨ ਐਲ ਦੀ ਐਕਸਚੇਂਜ ਹੈ ਜੀ। ਬੀ ਐਸ ਐਨ ਐਲ ਦੀ ਐਕਸਚੇਂਜ ਦੇ ਮੋਹਰੇ ਦੇਖੋ ਕਿੰਨਾ ਪਾਣੀ, ਬੰਦਾ ਅੰਦਰ ਐਂਟਰ ਨਹੀਂ ਕਰ ਸਕਦਾ ਅਗਰ ਐਂਟਰ ਕਰਨਾ ਕਿਸੇ ਨੇ, ਨਾ ਬਾਹਰ ਹੋ ਸਕਦਾ ਨਾ ਅੰਦਰ ਜਾ ਸਕਦਾ। ਟਰੈਕਟਰ ਵੀ ਦੇਖੋ ਜੀ, ਮੋਹਰਲੇ ਟਾਇਰ ਬਿਲਕੁਲ ਦਿਖਾਈ ਨਹੀਂ ਦੇ ਰਹੇ, ਬਿਲਕੁਲ ਡੁੱਬੇ ਹੋਏ ਹੈ ਜੀ।
ਕੀ ਹੁਣ ਮੰਗ ਕਰ ਕਰਦੇ ਆ ਤੁਸੀਂ?
ਬਸ ਇਹੀ ਸਰ, ਪ੍ਰਸ਼ਾਸਨ ਤੋਂ ਕਹੀਦਾ ਨਿਕਾਸ ਕੀਤਾ ਜਾਵੇ ਜੀ, ਪ੍ਰੋਪਰ ਪ੍ਰੋਪਰ ਨਿਕਾਸ ਕੀਤਾ ਜਾਵੇ ਇਹਦਾ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਕੋਈ ਸਾਹਮਣਾ ਨਾ ਕਰਨਾ ਪਵੇ।
ਹੂੰ।
ਦੇਖੋ, ਉਹ ਐਫ ਸੀ ਆਈ ਦਾ ਗਡਾਊਨ ਹੈ, ਉਹਦੇ ਮੋਹਰੇ ਪਾਣੀ ਬਿਲਕੁਲ ਬਹੁਤ ਜ਼ਿਆਦਾ ਜੀ।